ਕਰਤਾ ਮੈਂ, ਓਕੇ ਆ। ਮੈਚ ਚੋਟੀ ਦਾ, ਸਟੇਜ ਦੇ ਸੱਜੇ ਹੱਥ ਦਿੜਬਾ, ਦੂਜੇ ਬੰਨੇ ਆਲਮਗੀਰ ਦੀ ਧਰਤੀ ਦਾ। ਆ ਜਸ਼ਨ ਬਿੱਲਿਆ 500 ਦੀ ਪਹਿਲੀ ਵਾਰ ਆ।
ਸਿਕੰਦਰ ਭਲਵਾਨ ਦਾ ਪੋਤਰਾ ਏਰੀਆ ਲੜਨੋਂ ਬਣਦਾ। ਆਲਮਗੀਰ ਜਸ਼ਨ ਦਾ ਨਾਂ ਹੁਣ ਚੱਲਦਾ ਹੈ। ਆਲਮਗੀਰ ਜਸ਼ਨ ਦਾ ਨਾਂ ਹੁਣ ਚੱਲਦਾ ਹੈ। ਆਲਮਗੀਰ ਜਸ਼ਨ ਦਾ ਨਾਂ ਹੁਣ ਚੱਲਦਾ ਹੈ।
ਬਾਈ ਫਾਈਨਲ ਮੈਚ ਆ, ਤੰਗ ਨਾ ਕਰੋ ਇੱਥੇ ਆ ਕੇ। ਹੈਪੀ ਬਾਈ ਕਹਿ ਰਹੇ ਸਾਰੇ ਵੀਰਾਂ ਨੂੰ। ਲਓ ਖੇਡ ਮੈਦਾਨ ਦੇ ਵਿੱਚ ਚੋਟੀ ਦਾ ਮੈਚ, ਜਿਹੜੇ ਵੀਰਾਂ ਨੇ ਮਾਇਆ ਅਨਾਉਂਸ ਕਰਵਾਈ ਹੋਈ ਆ, ਸਾਡੇ ਦਿਮਾਗ ਦੇ ਵਿੱਚ ਐਡ ਆ, ਪਲੀਜ਼ ਹੁਣ ਡਿਸਟਰਬ ਨਾ ਕਰੋ। ਬਹੁਤ ਬਹੁਤ ਧੰਨਵਾਦ। ਲਓ ਦਿਆਲਪੁਰੇ ਵਾਲਾ ਕਰਨ ਕਬੱਡੀ ਪਾ ਰਿਹਾ। ਫਾਈਨਲ ਮੈਚ ਚੋਟੀ ਦਾ, ਜੱਗੂ ਦੇ ਜੱਫੇ ਦਾ, ਧਾਂਦਰਾ ਗਰੁੱਪ ਵਾਲੇ ਵੀਰ ਕਹਿੰਦੇ, ਨਾਲ ਰੁਪਿੰਦਰ ਪਿੰਦੂ ਸਰਪੰਚ ਦੇ ਵੀਰ ਕਹਿੰਦੇ 2100।
ਰੈਂਬੋ, ਰੈਂਬੋ, ਬੁਲਟ ਆ ਗਿਆ ਹੈ। ਔਰ ਇਧਰ ਨਿੰਮਾ ਬਾਈ ਕਹਿੰਦਾ ਹੈ ਵੀ ਮੁੰਡਿਆਂ ਦੇ ਕੱਲੇ ਕੱਲੇ ਜੱਫੇ ਉੱਤੇ 51 5100 ਦੇ ਦੇਣਗੇ। ਸ਼ਰਨਾ ਤਿਆਰ ਹੈ, ਸੱਤੀ ਤਿਆਰ ਹੈ, ਧਿਆਨਾ ਤਿਆਰ ਹੈ, ਜੱਸਾ ਤਿਆਰ ਹੈ, ਪਰ ਬੁਲਟ ਕਬੱਡੀ ਪਾ ਕੇ ਵਾਪਸ ਆ ਗਿਆ ਹੈ। ਅਗਲੀ ਕਬੱਡੀ ਮੈਦਾਨ ਦੇ ਅੰਦਰ ਰਕੇਸ਼ ਆ ਗਿਆ, ਬੋਪੁਰੀਆ ਹੈ, ਪਤਲਾ ਪਤੰਗ ਜਿਹਾ ਹੈ, ਰਬੜ ਵਾਂਗ ਲਚਕੀਲਾ। ਲਓ ਟੇਕ ਧਰਤੀ ਪਰ ਮੱਥਾ ਹੈ, ਰਕੇਸ਼ ਤਿਆਰ ਹੈ। ਪੰਚ ਸਾਹਿਬ ਜੀ ਕਰੋ ਗੱਲ।
ਲਓ ਖੇਡ ਮੈਦਾਨ ਦੇ ਵਿੱਚ ਇਧਰਲੇ ਪਾਸੇ ਰਕੇਸ਼ ਬੋਪਰ ਦੀ ਧਰਤੀ ਦਾ, ਜੇ ਜੱਗੂ ਜੱਫਾ ਲਾਉਂਦਾ ਧਾਂਦਰਾ ਗਰੁੱਪ ਵੱਲੋਂ ਵੱਡੇ ਮਾਣ, ਪਰ ਉਧਰੋਂ ਪਿੰਦੂ ਪ੍ਰਧਾਨ ਜੀ ਕਹਿੰਦੇ ਰਾਜਾ ਰਵੀ ਚਹਿਲ ਤੇ ਨਾਲ ਕੁਲਵਿੰਦਰ ਕੈਨੇਡਾ ਕੁਮਾਰ USA 2100 Jaggu ਦੇ ਜੱਫੇ ਦਾ ਨਹੀਂ, ਇਹ ਕਹਿੰਦੇ ਘਾਂਗੇ ਦੇ ਜੱਫੇ ਦਾ 2100 ਆ। ਮਾਣ ਸਨਮਾਨ ਖੇਡ ਮੈਦਾਨ ਦੇ ਵਿੱਚ। ਇਧਰਲੇ ਪਾਸੇ ਅਗਲੀ ਰੇਡ ਬੁਲਟ ਆ ਗਿਆ, ਬਿੱਲੇ ਕਰਦੇ ਗੱਲ।
ਦੁੱਗ ਦੁੱਗ, ਦੁੱਗ ਦੁੱਗ, ਦੁੱਗ ਦੁੱਗ। ਦੁੱਗਾਂ ਵਾਲੇ ਖੁਸ਼ੀ ਤੋਂ ਬਾਅਦ ਆ ਮੁੰਡਾ ਦੁੱਗ ਦੁੱਗ ਕਰਾਉਂਦਾ ਹੈ, ਆ ਮੁੰਡਾ ਦੁੱਗ ਦੁੱਗ ਕਰਾਉਂਦਾ ਹੈ। ਡੱਗੋ ਰਮਣ ਦਾ ਸ਼ਰਨਾ ਜੇ ਇੱਕੋ ਜੱਫਾ ਲਾਵੇ ਤੇ 4100, ਜੇ ਦੋ ਜੱਫੇ ਲਾ ਗਿਆ ਤੇ 5100 ਹੋ ਗਏ। ਬਾਈ ਨਿੰਮੇ ਹੋਣੀਂ, ਗੋਲੂ ਹੋਣੀਂ ਕਹਿੰਦੇ ਐ, ਤੇ ਨਾਲ ਬਾਈ ਪਿੰਦਰ ਹੋਣੀਂ ਕਹਿੰਦੇ ਐ, ਨਾਲ ਮਨਦੀਪ ਜਵੰਦਾ ਹੈ, ਨਾਲ ਗੋਲੂ ਹੈ, ਨਾਲ ਬੌਬੀ ਕੈਨੇਡਾ ਹੈ, ਤੇ ਨਾਲ ਸਾਡੇ ਵੀਰ ਰਵੀ ਸਰਪੰਚ ਦਾ ਵੀ ਧੰਨਵਾਦ ਹੈ ਆਲਮਗੀਰੀਏ ਦਾ। ਇਹ ਸਾਰੇ ਭਰਾ ਬੈਠੇ ਐ ਇਹਦੀ ਸਾਈਡ। ਜੇ ਡੱਗੋ ਦਾ ਸ਼ਰਨਾ ਦੋ ਜੱਫੇ ਲਾਉਂਦਾ ਹੈ ਤੇ 6100 ਦੇ ਮਾਣ ਹੋਣਗੇ। ਜੇ ਡੱਗੋ ਰਮਣ ਦਾ ਸ਼ਰਨਾ ਦੋ ਜੱਫੇ ਲਾਉਂਦਾ ਹੈ ਤੇ 6100 ਦੇ ਮਾਣ ਹੋਣਗੇ।
ਆਓ ਪਹਿਲੀਆਂ ਪੰਜ ਰੇਡਾਂ ਦਾ ਨਵੀਂ ਧਾਂਦਰਾ, ਗੁਰਜੀਤ ਸਰਪੰਚ ਧਾਂਦਰਾ, ਦੇਬੀ ਹੁਣਾਂ ਨੇ 2500 ਆਹ ਪੁੱਜਦਾ ਕਰ ਦਿੱਤਾ ਰਾਣੇ ਹੁਣਾਂ ਨੇ, ਸਾਡੇ ਵੀ ਜਿੰਦਰ ਹੁਣਾਂ ਨੇ, ਵਿਸ਼ੇਸ਼ ਤੌਰ ਤੇ ਸੈਣੀ ਸਾਹਿਬ, ਭਰਪੂਰ ਬਾਈ ਵੱਡਾ ਮਾਣ ਆ। ਦੁੱਗ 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 ਦੁੱਗ। ਆਹ ਕਹਿੰਦੇ ਬੁਲਟ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਦਿੜਬੇ ਦੀ ਟੀਮ ਜੱਫਾ ਲਾਊ। 3100 ਨਿੰਮਾ ਸਰਪੰਚ ਕਹਿੰਦਾ 3100, 3100 ਮੇਜਰ ਸਿੰਘ USA। Shinder Singh chairman ਸਾਹਿਬ ਕਹਿੰਦੇ ਜੇ ਕੋਈ ਵੀ ਜਾਫੀ ਜੱਫਾ ਲਾਵੇ ਆਲਮਗੀਰ ਦਾ ਤਾਂ 500 ਦੇ ਮਾਣ। ਬਿੱਲਿਆ ਪੈ ਗਈ ਕਬੱਡੀ ਰਕੇਸ਼ ਦੀ ਖੇਡ ਮੈਦਾਨ ਦੇ ਵਿੱਚ। ਇਧਰਲੇ ਪਾਸੇ ਗਗਨ ਬਾਈ, ਹੈਪੀ ਬਾਈ, ਗੋਲਡੀ ਬਾਈ, ਹਰਦੀਪ ਉਹਨਾਂ ਨੂੰ ਮੁਬਾਰਕਬਾਦ ਵੱਡੀ ਆ। ਜੱਗੂ ਸਤਨਾਮ ਹੋਣੀ ਕਹਿੰਦੇ, ਬਰਲਾਜ ਹੋਣੀ, ਸਾਡੇ ਵੀਰ ਵਿੱਕੀ ਹੋਣੀ, ਵਿਕਰਮ ਹੋਣੀ ਵੀ ਜੱਗੂ ਦਾ ਹਰ ਜੱਫਾ 500 ਦਾ ਜਸ਼ਨ ਦੀ ਰੇਡ ਤੇ। ਬਿੱਲੇ ਕਰਦੇ ਗੱਲ।
ਲਓ ਜਸ਼ਨ ਆ ਗਿਆ ਆਲਮਗੀਰੀ ਹੈ, ਟੇਕਿਆ ਧਰਤੀ ਮਨ ਮੱਥਾ। ਹੈਪੀ ਕੰਗਣ ਵਾਲੀ ਆ ਕੇ ਕਹਿ ਗਿਆ ਵੀ ਇਹਦੀਆਂ ਰੇਡਾਂ ਤੇ ਜਿੰਨੇ ਲਾਉਣੀਆਂ ਲਲਤੋਂ ਵਾਲਿਆ ਲਾਈ ਜਾਈ ਸੋਹਣਿਆ। ਜਸ਼ਨ ਸਾਡੇ ਪਿਆਰ ਕਰਕੇ ਆਇਆ ਹੈ। ਲੈ ਵੀ ਗੌਰਵ ਜਿਵੇਂ ਹੈ, ਧੰਨਵਾਦ ਹੈ ਸੋਹਣਿਆ। ਚੋਟੀ ਦੀ ਟੱਕਰ ਹੈ ਕਿ ਬੰਦੇ ਪੱਕੀਆਂ ਜ਼ਬਾਨਾਂ ਵਾਲੇ ਐ, ਅੱਟੀ ਦੀ ਟੱਕਰ ਹੈ ਕਿ ਬੰਦੇ ਪੱਕੀਆਂ ਜ਼ਬਾਨਾਂ ਵਾਲੇ ਐ। ਅਸੀਂ ਅੜੀ ਖੋਰ ਵੀ ਬਾਹਲੇ ਐ, ਕਦੇ ਪੁੱਛ ਕੇ ਵੇਖ ਲਈ ਉਹਨਾਂ ਤੋਂ, ਕਦੇ ਬਹਿਮਣੀ ਨੇ ਪਾਲੇ ਐ। ਹੁਣ ਲਲਤੋਂ ਵਾਲੇ ਦਾ ਰੱਬ ਰਾਜੀ। ਸੁਣ ਨੀਂਦਾਂ ਕਈਆਂ ਦੀਆਂ ਉੱਡੀਆਂ ਨੇ, ਜਿਹਨੇ ਸੜਨਾ ਹੈ, ਯਾਰਾਂ ਤੋਂ ਸੜੀ ਜਾਵੇ, ਅਸਮਾਨੀ ਚੜੀਆਂ।
ਆਓ ਗੁੱਡੀਆਂ ਨੇ। ਰੁਪਿੰਦਰ ਸਰਪੰਚ ਕਹਿੰਦਾ 2100 ਨਹੀਂ, ਜੱਗੂ ਦਾ ਨਹੀਂ, ਘਾਂਗੇ ਦਾ ਜੱਫਾ 3100 ਦਾ। ਗੁਰਵਿੰਦਰ ਘਾਂਗੇ ਦਾ ਜੱਫਾ, ਰਾਜਾ ਰਵੀ ਚਾਲ ਕਮਾਨ USA, ਮਣੀ ਆਸਟ੍ਰੇਲੀਆ ਤੇ ਨਾਲ ਬੂਟਾ ਬਾਈ ਕਹਿੰਦੇ ਪਿੰਦੂ ਸਰਪੰਚ 3100। ਗੁਰਵਿੰਦਰ ਘਾਂਗੇ ਦਾ ਜੱਫਾ 3100 ਦਾ। ਬੁਲਟ ਆ ਗਿਆ ਬਿੱਲੇ, ਕਰਦੇ ਗੱਲ।
ਭਾਈ ਬੋਬੀ ਕੈਨੇਡਾ ਵਾਲਾ ਇਹਨਾਂ ਬੋਲਣ ਲਈ ਬੜਾ ਸਤਿਕਾਰ ਭੇਜ ਕੇ ਗਿਆ, ਦਿਲੋਂ ਧੰਨਵਾਦ ਹੈ। ਪਹਿਲੇ ਰਵੀ ਨੇ ਬੜਾ ਸਤਿਕਾਰ ਭੇਜਿਆ ਹੈ, ਰਵੀ ਸਰਪੰਚ ਆਲਮਗੀਰੀ ਹੈ। ਭਾਈ ਨਿੰਮੇ ਹੁਣ ਸਤਿਕਾਰ ਭੇਜਿਆ ਹੈ, ਪਰ ਆ ਦੁੱਗ ਦੁੱਗ ਕਰਾਉਂਦਾ ਹੈ। ਨਿੰਮਾ ਫਿਰ ਕਹਿੰਦਾ ਕੰਗਣ ਵਾਲੀ ਹੈ ਵੀ ਜੇ ਸ਼ਾਨਾ ਡੱਗੋ ਰਮਾਣੇ ਵਾਲਾ ਹੈ, ਦੋ ਜੱਫੇ ਲਾੜੂਗਾ ਤੇ 6100 ਦੀ ਗੱਲ ਛੱਡੋ, ਮੁੰਡੇ ਨੂੰ 7100 ਦੇ ਦਿਆਂਗੇ, ਮੁੰਡੇ ਨੂੰ 7100 ਦੇ ਦਿਆਂਗੇ। ਇਧਰ ਆਹ ਵੇਖੋ, ਪੰਜ ਸਾਹਿਬ ਜੀ ਕਰਿਓ ਗੱਲ।
ਹਾਂ, ਪਿੰਦਰ ਜੁਕੇ ਬਾਈ ਤੇ ਨਾਲ ਸਾਡਾ ਨਿੰਮਾ ਸਰਪੰਚ ਬੌਬੀ ਕੈਨੇਡਾ, ਮਨਦੀਪ ਜਵੰਦਾ, ਉਹਨਾਂ ਵੀਰਾਂ ਵੱਲੋਂ ਕਹਿੰਦੇ 7100 ਦਾ ਜੱਫਾ ਦਿੜਬੇ ਦੀ ਟੀਮ ਦਾ। ਪਿੰਦਰ ਜੁਕੇ ਬਾਈ ਯਾਨੀ ਮਾਣ ਕਰਦੇ ਨੇ। ਰਕੇਸ਼ ਦੀ ਕਬੱਡੀ, ਗੁਰਜੀਤ ਧਾਂਦਰਾ, ਦੇਵੀ ਧਾਂਦਰਾ ਤੇ ਨਾਲ ਨਵੀਂ ਬਾਈ ਕਹਿੰਦਾ ਵੀ ਜੇ ਜੱਫਾ ਲੱਗੂ 1100, 1100, ਗਗਨ 1100 ਮਾਰ ਦੇਣਾ। ਪਿੰਦੂ ਸਰਪੰਚ ਕਹਿੰਦਾ 3100, ਜੇ ਜੱਗੂ ਜੱਫਾ ਲਾਵੇ 3100 ਦੇ ਮਾਣ। ਔਰ ਰਕੇਸ਼ ਤੇ ਜੱਗੂ, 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 ਰਕੇਸ਼।
ਇਧਰ ਕੁਲਦੀਪ ਆਸਟ੍ਰੇਲੀਆ ਵਾਲਾ ਇਹਨਾਂ ਬੋਲਣ ਲਈ ਬੜਾ ਸਤਿਕਾਰ ਭੇਜ ਗਿਆ ਹੈ। ਔਰ ਹੈਪੀ ਕੰਗਣ ਵਾਲੀਆ ਕਹਿੰਦਾ ਹੈ ਵੀ ਜਸ਼ਨ ਦੀ ਇੱਕੋ ਰੇਡ ਦੇ ਉੱਤੇ 3100 ਦੇ ਮਾਣ ਦੇਵਾਂਗੇ, ਜਸ਼ਨ ਦੀ ਇੱਕੋ ਰੇਡ ਦੇ ਉੱਤੇ 3100 ਦੇ ਮਾਣ ਦੇਵਾਂਗੇ।
ਲਓ ਅਗਲੀ ਕਬੱਡੀ ਆ ਗਿਆ ਹੈ ਡੱਗੋ ਰਮਾਣੇ ਦਾ ਸ਼ਰਨਾ, ਜਿਹਦੇ ਦੋ ਜੱਫੇ 7100 ਦੇ ਹੋਣਗੇ, 7100 ਦੇ ਹੋਣਗੇ। ਲਓ ਪਈ ਕੌਡੀ ਉੱਤੇ ਜੱਸਾ ਤਿਆਰ ਹੈ, ਧਿਆਨਾ ਤਿਆਰ ਹੈ, ਸੱਤੀ ਤਿਆਰ ਹੈ, ਸ਼ਰਨਾ ਤਿਆਰ ਹੈ ਔਰ ਖੀਰਾਂ ਵਾਲੀਆਂ ਨੌਜਵਾਨ ਗੱਭਰੂ। ਕਬੱਡੀ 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 ਹੋਈ ਪਈ ਹੈ ਪਿੰਡ ਕੰਗਣਵਾਲ ਦੇ ਵਿੱਚ, ਕਬੱਡੀ ਕਬੱਡੀ ਹੋਈ ਪਈ ਹੈ। ਲਵੀ ਪੰਚ ਹੈ, ਫਾਈਨਲ ਮੈਚ ਹੈ, ਸਿਰੇ ਦੀ ਟੱਕਰ ਹੈ। ਲਓ ਅਗਲੀ ਕਬੱਡੀ ਫਿਰ ਮੈਦਾਨ ਦੇ ਅੰਦਰ।
ਹਾਂ, ਉਧਰੋਂ ਕਾਂਗਿਆਂ ਦਾ ਇੱਕੋ ਜੱਫਾ 8100 ਦਾ ਰੁਪਿੰਦਰ ਬਿੰਦੂ, ਜੱਗੀ ਆਸਟ੍ਰੇਲੀਆ ਕੁਮਾਰ USA, ਕਹਿੰਦੇ 8100। ਹਾਂ, ਕਾਂਗੇ ਵਾਲੇ ਗੁਰਿੰਦਰ ਦਾ ਇੱਕੋ ਜੱਫਾ 8100 ਦਾ। ਕਾਂਗੇ ਵਾਲਿਆ ਹੈ ਇਰਾਦਾ, ਹੈ ਇਰਾਦਾ, ਹੈ ਇਰਾਦਾ, ਹੈ ਇਰਾਦਾ। ਹਾਂ, ਮੁਕਾਬਲਾ ਮੁਕਾਬਲਾ ਮੁਕਾਬਲਾ, ਜੱਗੂ ਜੱਗੂ ਲਾਊ ਜੱਫਾ ਜਾਂ ਨਹੀਂ ਮਿੱਤਰੋ? ਰਕੇਸ਼ ਬੋਬਰ ਦੀ ਧਰਤੀ ਦਾ। ਲੈ ਵੀ ਬਿੱਲੇ ਬਾਈ, ਉਧਰੋਂ ਧਾਂਦਰਾ ਗਰੁੱਪ ਤੋਂ ਬਾਈ ਨਵੀ ਕਹਿੰਦਾ, ਗੁਰਜੀਤ ਸਰਪੰਚ ਧਾਂਦਰਾ, ਦੇਬੀ ਸਰਪੰਚ ਜਿੰਦਰ ਰਾਣੇ ਹੋਣੀ, ਨਾਲ ਸੈਣੀ ਹੋਣੀ ਕਹਿੰਦੇ ਜਸਨ ਦੀਆਂ ਦੋ ਰੇਡਾਂ 5000 ਦੀਆਂ।
ਬਾਈ ਨਵੀ ਹੋਣਾਂ ਦਾ, ਬਾਈ ਗੁਰਜੀਤ ਹੋਣਾਂ ਦਾ, ਬਾਈ ਦੇਬੀ ਹੋਣਾਂ ਦਾ, ਬਾਈ ਰਾਣੇ ਹੋਣਾਂ ਦਾ ਹੈ। ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਹੈ। ਇਧਰ ਨਿੰਮਾ ਸਰਪੰਚ ਕਹਿੰਦਾ 9100 ਦੀ ਗੱਲ ਛੱਡੋ ਵੀ ਮੁੰਡੇ ਦੇ ਦੋ ਜੱਫੇ, ਰਵੀ ਸਰਪੰਚ ਹੈ, ਕਹਿੰਦੇ 10,000 ਦੇ ਹੋਣਗੇ। ਸ਼ਾਨਾ ਡੱਗੋ ਰਮਾਣੇ ਵਾਲਾ ਹੈ, ਜੇ ਦੋ ਜੱਫੇ ਲਾਵੇ ਪਰਲੀ ਸਾਈਡ। ਆਹ ਵੇਖੋ, ਆਹ ਵੇਖੋ, ਮੁੰਡਾ ਛਾਇਆ ਹੋਇਆ ਹੈ, ਆਦੇ ਟਾਈਮ ਇਹ ਚਰਚਾ ਵਿੱਚ ਆਇਆ ਹੋਇਆ ਹੈ। ਬੂਟਾ ਖੱਖ ਕਹਿੰਦਾ ਹੈ, ਲਸ਼ਰ ਭਰਾ ਕਹਿੰਦੇ ਹੈ ਵੀ ਮੁੰਡੇ ਨੂੰ ਸਕਾਰਪੀਓ ਗੱਡੀ ਦੇਣੀ ਹੈ। ਇਹਦੇ ਭਰਾ ਕਹਿੰਦਾ ਵੀ ਤੁਹਾਡੇ ਬੋਲਾਂ ਲਈ ਵੱਡਾ ਸਤਿਕਾਰ ਹੈ। ਮਨੀਲੇ ਵਾਲਾ ਸਾਡਾ ਵੀਰ ਵੱਡਾ ਮਾਨਸਕਾਰ ਭੇਜ ਗਿਆ ਹੈ। 500 ਕਰਿਓ ਗੱਲ।
ਅੰਮ੍ਰਿਤਪਾਲ, ਅੰਮ੍ਰਿਤਪਾਲ, ਅੰਮ੍ਰਿਤਪਾਲ ਮਨੀਲਾ ਵਾਲਾ ਪਹੁੰਚਿਆ ਹੋਇਆ। ਜੱਗੂ ਜੱਗੂ ਜੱਗੂ, 10,000 ਦਾ ਜੱਫਾ, 2000 ਧਾਂਦਰਾ ਗਰੁੱਪ ਵੱਲੋਂ, 8100 ਰੁਪਿੰਦਰ ਬਿੰਦੂ ਸਰਪੰਚ ਇਕਬਾਲ USA ਤੇ ਮਨੀ ਆਸਟ੍ਰੇਲੀਆ ਰਾਜਾ ਰਵੀ ਚਾਹਲ 8100। ਰੁਪਿੰਦਰ ਸਰਪੰਚ ਜੀ, ਆ ਗੌਰਵ ਆਉਂਦਾ ਤੁਰਿਆ 8100 ਦੋ ਕਿਰਾਂ ਆ ਨੌਜਵਾਨ ਨੂੰ।
ਗੌਰਵ ਗੌਰਵ ਕਰੇ ਨੋਟਾਂ ਇਹ ਜਿੱਦਾਂ ਕਹਿੰਦੇ ਹੁੰਦੇ ਵੀ ਨੋਟਾਂ ਦਾ ਮੀਂਹ ਪੈ ਗਿਆ ਹੈ। ਮੈਨੂੰ ਲੱਗਦਾ ਵੀ ਕੰਗਣ ਵਾਲੀਆਂ ਨੇ ਗੜੇ ਪਵਾਤੇ ਐ, ਐਨ ਸਿਰਾ ਲਾਤਾ ਹੈ। ਨਿੰਮਾ ਕਹਿੰਦਾ 10,000 ਦੀ ਗੱਲ ਛੱਡ, ਹੁਣ ਲੜਨੋਂ ਵਾਲੇ ਐ, ਸ਼ਗਨਾਂ ਵਾਲੀ ਗੱਲ ਕਰਦੇ ਈ ਵੀ ਮੁੰਡਾ ਜੇ ਸ਼ਰਨਾ ਦੋ ਜੱਫੇ ਲਾ ਲੂਗਾ ਤੇ 11,000 ਦੇ ਦਿਆਂਗੇ। ਇਹ ਨਿੰਮਾ ਸਰਪੰਚ ਹੈ, ਨਿੰਮਾ ਕੰਗਣ ਵਾਲੀ ਹੈ, ਨਾਲ ਗੋਲੋ ਹੋਣੀ ਬੈਠੇ ਹੈ, ਨਾਲ ਬੌਬੀ ਬੈਠਾ ਹੈ। ਪਰਲੀ ਸਾਈਡ ਆਹ ਜਾਂਦਾ ਦੁੱਗ ਦੁੱਗ ਖੇਡ ਕੌਡੀ ਦਾ ਚੋਟੀ ਦਾ ਸਟਾਰ, ਤਰਸੇਮ ਪੰਡਾਲ ਦਾ ਪੋਤਰਾ ਹੈ, ਐਨ ਟੌਪ ਦਾ ਸਟਾਰ ਹੈ। ਲਾਲੀ ਸਾਈਡ ਅਗਲੀ ਕਬੱਡੀ ਹੈ, ਗੁਰਜੀਤ ਸਰਪੰਚ ਹੋਣਾਂ ਦਾ ਹੈ, ਦੇਬੀ ਸਰਪੰਚ ਹੋਣਾਂ ਦਾ ਹੈ ਔਰ ਸਾਡੇ ਵੀਰ ਰਾਣੇ ਹੋਣਾਂ ਦਾ ਹੈ। ਸਾਰੇ ਭਰਾਵਾਂ ਦਾ ਧੰਨਵਾਦ ਹੈ। ਲਓ ਅਗਲੀ ਕਬੱਡੀ ਰਕੇਸ਼।
ਰਕੇਸ਼ ਬੋਪਰ ਦੀ ਧਰਤੀ ਦਾ, ਜੱਗੂ ਦੇ ਜੱਫੇ ਦਾ ਜਗਜੀਵਨ ਕਹਿੰਦਾ 500 ਲੈ ਦਾ।
ਰੁਪਿੰਦਰ ਬਿੰਦੂ ਸਰਪੰਚ ਕਹਿੰਦਾ 2100 ਆ ਇੱਕ ਵਾਰ USA, ਨਾਲ ਮਣੀ ਕੈਨੇਡਾ, ਮਣੀ ਆਸਟ੍ਰੇਲੀਆ, ਪਰ ਜੱਫਾ ਰਕੇਸ਼ ਨਹੀਂ ਲੱਗਿਆ, ਪੁਆਇੰਟ ਰਕੇਸ਼ ਦਾ। ਅਗਲੀ ਕਬੱਡੀ 5000 ਦੀ, ਇੱਕ ਬਾਕੀ ਆ। ਆਲਮਗੀਰੀਏ ਜਸ਼ਨ ਦੀ, ਪਰ ਦੁੱਗ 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 ਦੁੱਗ। ਜੱਗੀ ਆਸਟ੍ਰੇਲੀਆ ਤੇ ਕਬਾਰ USA, ਰਾਜਾ ਰਵੀ ਚਾਹਲ ਉਹਨਾਂ ਵੱਲੋਂ ਜੱਗੂ ਦਾ ਜੱਫਾ 2100 ਦਾ ਆ। ਕਬੱਡੀ ਮੇਜਰ ਸਿੰਘ USA, Santokh Singh ji ਕਹਿੰਦੇ ਸ਼ਿੰਦਰ ਸਿੰਘ ਚੇਅਰਮੈਨ ਵੱਲੋਂ 500 ਦੀ ਆ, 500 ਦੀ। ਉਹ 8100 ਨਿੰਮੇ ਸਰਪੰਚਾਂ ਦੀ ਪੂਰੀ ਟੀਮ ਵੱਲੋਂ ਕਹਿੰਦੇ 11,000 ਪਿੰਦਰ ਜੁਕੇ, ਮਨਦੀਪ ਜਵੰਦਾ ਤੇ ਰਵੀ ਸਰਪੰਚ 11,000, 11,000, 11,000, 11,000। ਇਹ ਧਿਆਨੇ ਦਾ ਜੱਫਾ।
ਰਵੀ ਕ੍ਰਿਸ਼ਨ ਪੰਚ ਹੈ।
ਰੁਪਿੰਦਰ ਬਾਈ।
ਆ ਇੱਕ ਮਿੰਟ ਸੋਹਣਿਆ, 11,000 ਬੇਸ਼ੱਕ ਡੱਗੋ ਰਮਾਣੇ ਲਈ ਬੋਲਿਆ ਗਿਆ ਹੈ ਔਰ ਇਹ ਦੋ ਜੱਫਿਆਂ ਦੇ ਉੱਤੇ 11,000 ਬੋਲਿਆ ਗਿਆ ਹੈ ਵੀ ਜੇ ਸ਼ਰਨਾ ਡੱਗੋ ਰਮਾਣੇ ਵਾਲਾ ਹੈ, ਦੋ ਜੱਫੇ ਲਾਉਂਦਾ ਹੈ, 11,000 ਦੇ ਮਾਣ ਹੋਣਗੇ।
11,000।
ਪਰ ਨਿੰਮੇ ਸਰਪੰਚ ਨੇ ਫਿਰ ਵੀ ਮੁੰਡੇ ਦਾ ਮਾਣ ਕੀਤਾ ਹੈ, ਸਤਿਕਾਰ ਕੀਤਾ ਹੈ। ਲਓ ਧੰਨਵਾਦ ਹੈ। ਲਓ ਰਕੇਸ਼ ਬੋਪੁਰੀਆ।
ਔਰ ਰਕੇਸ਼ ਬੋਪੁਰੀਆ, ਨਵੀਂ ਧਾਂਦਰਾ ਕਹਿੰਦਾ ਗੁਰਜੀਤ ਸਰਪੰਚ ਧਾਂਦਰਾ, ਦੇਬੀ ਬਾਈ ਕਾਂਗੇ ਦਾ ਵੀ ਜੱਫਾ 1000 ਦਾ ਕਰਤਾ, ਕਾਂਗੇ ਦਾ ਵੀ ਜੱਫਾ। ਹਾਓ ਸਿਰਾ ਗੱਭਰੂਆ। ਨਵੀਂ ਬਾਈ 1000 ਪੁੱਜਦਾ ਕਰਿਓ, 2000 ਪਹਿਲਾਂ ਜੱਫਾ ਲੱਗਿਆ ਖੇਡ ਮੈਦਾਨ ਦੇ ਵਿੱਚ 3000 ਕਾਂਗੇ ਦੇ ਜੱਫੇ ਦਾ। ਇਧਰੋਂ ਸਤਨਾਮ ਬਾਈ ਹੁਣੀ ਨਾਲ ਵਿਕਰਮ ਨਿਊਜ਼ੀਲੈਂਡ ਆਸਟ੍ਰੇਲੀਆ ਵਾਲੇ 500 ਉਹਨਾਂ ਵੱਲੋਂ। ਅਗਲੀ ਕਬੱਡੀ ਬੁਲਟ ਦੀ, ਬਿੱਲੇ ਕਰਦੇ ਗੱਲ।
ਲਓ ਅਗਲੀ ਕਬੱਡੀ ਬੁਲਟ ਆ ਗਿਆ, ਖੀਰਾਂ ਵਾਲੀ ਹੈ। ਨੌਜਵਾਨ ਗੱਭਰੂ ਐਨ ਜੱਸਾ ਤਿਆਰ ਹੈ, ਧਿਆਨਾ ਤਿਆਰ ਹੈ, ਸੱਤੀ ਤਿਆਰ ਹੈ, ਸ਼ਾਨਾ ਤਿਆਰ ਹੈ। ਨਿੰਮੇ ਬਾਈ ਇਹਨਾਂ ਨੂੰ 3100 ਦੇ ਦਿਓ। 11,000 ਰੁਪਏ ਜਿਹੜਾ ਹੈ ਉਹ ਆਪਾਂ ਸ਼ਰਨ ਨੇ ਦੋ ਜੱਫਿਆਂ ਤੇ ਲਾਇਆ ਹੈ, ਉਹਦੇ ਜੱਫੇ ਦਾ 3100 ਦੇ ਦਿਓ, ਬੜੀ ਮਿਹਰਬਾਨੀ ਹੈ। ਅਮਰਤ ਮਨੀਲਾ ਤੇ ਨਾਲ ਜਸਵੀਰ ਸਰਪੰਚ ਹੈ ਤੇ ਨਾਲ ਰਵੀ ਆਲਮਗੀਰੀ ਹੈ ਤੇ ਨਾਲ ਜਸਵੰਤ ਦੁਗਰੀ, ਕੁਲਦੀਪ ਰਾਣੀਆ ਹੈ। ਕਹਿੰਦੇ ਜੇ ਜਸ਼ਨ ਨੂੰ ਕੋਈ ਤਿੰਨ ਜੱਫੇ ਲਾਉਂਦਾ ਹੈ ਤੇ 11,000 ਦੇ ਮਾਣ ਹੋਣਗੇ।
ਲੈ ਵੀ ਬਿੱਲੇ ਕੁਮਾਰ USA, ਮਣੀ ਆਸਟ੍ਰੇਲੀਆ ਤੇ ਰਾਜਾ ਰਵੀ ਚਾਹਲ, ਕੁਲਵਿੰਦਰ ਕੈਨੇਡਾ ਹੋਣੀ, ਬੂਟੇ ਹੋਣੀ ਕਹਿੰਦੇ, ਪਿੰਦੂ ਪ੍ਰਧਾਨ ਜੀ ਕਹਿੰਦੇ ਜੱਗੂ ਜੱਫਾ ਲਾਊ 1000, 1000, 1000। ਨਵੀਂ ਧਾਂਦਰਾ ਜੀ, ਗੁਰਜੀਤ ਧਾਂਦਰਾ ਜੀ 1000 ਆ ਜੱਫੇ ਦਾ। ਉਧਰੋਂ ਸਾਡੇ ਸੰਤੋਖ ਸਿੰਘਾਂ ਵੱਲੋਂ 500 ਆ ਜੱਫੇ ਦੇ ਉੱਤੇ ਵੱਡੇ।
ਸੋ ਨਿਹਾਲ।
ਹਰਵਿੰਦਰ, ਹਰਵਿੰਦਰ ਘਾਗਾ ਜੀ, ਤੁਸੀਂ ਚਾਹ ਮੰਗਦੇ ਸੀ ਸਟੇਜ ਤੇ, ਚਾਹ ਆ ਗਈ ਤੁਹਾਡੇ ਲਈ।
ਸਤਿ ਸ੍ਰੀ ਅਕਾਲ।
ਮਿਹਰਬਾਨੀ ਕਰਕੇ ਸਟੇਜ ਤੇ ਆ ਕੇ ਚਾਹ ਲਓ।
ਬਾਈ ਮੈਚ ਕਿੱਦਾਂ ਲੱਗਾ ਜਾਂਦਾ ਜਦੋਂ ਜੈਕਾਰੇ ਲਾ ਦਿਓ।
ਕਾਂਗੇ ਵਾਲੇ ਹਰਵਿੰਦਰ ਜੀ,
ਬੋਲੇ ਸੋ ਨਿਹਾਲ।
ਕੋਈ ਬਿਜੀ ਨੇ ਤਾਂ ਕਿਹਾ ਚਾਹ ਜ਼ਰੂਰ ਪੀ ਕੇ ਜਾਣ ਜੀ, ਸਾਡੇ ਕੋਲੋਂ ਤੁਹਾਡੇ ਖਾਤਰ ਸਪੈਸ਼ਲ ਮੰਗਾਈ ਆ। ਹਰਵਿੰਦਰ ਘਾਗਾ ਜੀ, ਚਾਹ ਦਾ ਕੱਪ ਜ਼ਰੂਰ ਲੈਣ ਸਟੇਜ ਤੇ ਆ ਕੇ।
ਹਾਂ, ਧੰਨਵਾਦ ਆ।
ਜਾਂ ਲੈ ਜਾਓ ਉੱਥੇ ਪਿਲਾ ਦਿਓ।
ਬੈਸਟ ਪਲੇਅਰ ਹਨੀ ਚੱਲ ਜੀ, ਬੈਸਟ ਕਿਹੜੇ ਰਹੇ ਹੈ? ਹਾਂ,
ਨਹੀਂ ਤੁਸੀਂ ਜਾ ਆਓ ਨਾਲ, ਚਾਹ ਵੀ ਲੈ ਜਾਓ, ਉਰੇ ਆਇਓ, ਤੂੰ ਨਾਲ ਜਾ।
ਆਹੀ ਲੱਗਦਾ ਮੈਨੂੰ ਤਾਂ ਜਿਹੜਾ ਇੱਧਰ ਜਾਂਦਾ ਹੈ ਤੇ ਨਾਲ ਇੱਕ ਇੱਧਰ ਖੜਾ ਹੈ, ਇਹ ਸਾਂਝੇ ਤੌਰ ਤੇ ਮੈਨੂੰ ਲੱਗਦੇ ਹੈ। ਹਾਂ, ਅੱਜ ਦੇ ਕੌਡੀ ਕੱਪ ਦਾ ਆਹ ਮੁੰਡਾ ਦਾ ਵੀ ਕਾਂਗੇ ਵਾਲਿਆ, ਇਧਰ ਨੂੰ ਆ ਜੀ ਸੋਹਣਿਆ। ਅੱਜ ਦੇ ਟਾਈਮ ਕਿ
ਹੈਲੋ
ਟਿੱਬਿਆਂ ਦਾ ਮੁੰਡਾ ਕਹਿਰ ਕਰੀ ਜਾਂਦਾ ਏ। ਦੁਨੀਆ ਇਸ਼ਾਰੇ ਦੇ ਵੱਲ ਕਰਦੀ, ਦੁਨੀਆ ਇਸ਼ਾਰੇ ਦੇ ਵੱਲ ਕਰਦੀ।
ਬਿੱਲੇ, ਹੈਲੋ
ਆਦੇ ਕੌਡੀ ਕੱਪ ਦਾ ਉੱਤਮ ਜਾਫੀ ਜੱਗੂ ਹਾਕਮ ਵਾਲੀ ਹੈ, ਨਾਲ ਸਾਂਝੇ ਤੌਰ ਤੇ ਗੁਰਵਿੰਦਰ ਕਾਂਗੇ ਵਾਲਾ ਹੈ। ਗੁਰਵਿੰਦਰ ਕਾਂਗੇ ਵਾਲਾ ਤੇ ਨਾਲ ਜੱਗੂ ਹਾਕਮ ਵਾਲੀ ਹੈ। ਆਦੇ ਟਾਈਮ ਦੇ ਇਹ ਚੋਟੀ ਦੇ ਸਟਾਰ ਸਾਂਝੇ ਤੌਰ ਤੇ ਉੱਤਮ ਜਾਫੀ ਬਣ ਗਏ ਹੈ।
ਹੈਲੋ।
ਔਰ ਜਿਹੜੇ ਬੈਸਟ ਰੇਡਰ ਰਹੇ ਹੈ ਜਸ਼ਨ ਆਲਮਗੀਰ ਤੇ ਨਾਲ ਸਾਂਝੇ ਤੌਰ ਤੇ ਬੁਲਟ ਖੀਰਾਂ ਵਾਲੀ ਹੈ।
ਹਾਂ, ਉਧਰੋਂ ਬਿੱਲੂ ਪੰਚ, ਹਰਜੀਤ ਪੰਚ ਬੜੇ ਪਿਆਰੇ ਵੀਰ ਨੇ, ਕਹਿੰਦੇ ਜਗਜੀਵਨ ਵਾਲਾ 500।